ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? ਆਇਓ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਗੱਲ ਕਰਨੀ ਆ ਇਟਲੀ ਦੀ ਇਮੀਗ੍ਰੇਸ਼ਨ ਦੇ ਬਾਰੇ ਚ ਕਿ ਹੁਣ ਪੇਪਰ ਨਿਕਲਣ ਦਾ ਟਾਈਮ ਆ ਗਿਆ। ਡਿਕਰੇਤੋ ਫਲੂਸੀ ਸਾਰਿਆਂ ਨੂੰ ਪਤਾ ਹੀ ਹੈ ਕਿ 2026 ਦੀ ਜਿਹੜੀ ਐਲਾਨੀ ਹੋਈ ਆ, ਉਹਦੇ ਵਿੱਚ 1,64,65,000 ਬੰਦਾ ਇਟਲੀ ਨੂੰ ਚਾਹੀਦਾ, ਤੇ ਜਿਹਦੇ ਵਿੱਚ ਇੱਕ ਕੋਟਾ ਹੋਰ ਐਡ ਕੀਤਾ ਜਿਹੜਾ ਕਿ ਪਹਿਲਾਂ ਨਹੀਂ ਹੁੰਦਾ ਸੀਗਾ। ਸੋ ਉਹਦੇ ਬਾਰੇ ਵੀ ਆਪਾਂ ਗੱਲ ਕਰਾਂਗੇ, ਤੁਹਾਨੂੰ ਸਮਝਾਵਾਂਗੇ ਕਿ ਉਸ ਕੋਟੇ ਦੇ ਵਿੱਚ ਤੁਸੀਂ ਕਿਸ ਤਰ੍ਹਾਂ ਆ ਸਕਦੇ ਆ ਤੇ ਉਹ ਕੌਣ-ਕੌਣ ਅਪਲਾਈ ਕਰ ਸਕਦਾ। ਤੇ ਤੁਹਾਨੂੰ ਪਹਿਲਾਂ ਦੱਸ ਦਈਏ ਕਿ ਜਿਹੜੀ ਅਕਤੂਬਰ ਤੋਂ ਲੈ ਕੇ ਦਸੰਬਰ ਤੱਕ ਪ੍ਰੀ ਫਿਲਿੰਗ ਚੱਲੀ ਆ, ਉਹਦੇ ਵਿੱਚ ਸਾਰਿਆਂ ਨੇ ਆਪਣੇ ਪੇਪਰ ਭਰੇ ਸੀ ਤੇ ਹੁਣ ਉਹਨਾਂ ਦੇ ਕਲਿੱਕ ਡੇ ਆਉਣ ਵਾਲੇ ਆ 12 ਜਨਵਰੀ ਨੂੰ। ਹੁਣ 9 ਵਜੇ ਖੁੱਲ ਜਾਣਾ ਤੇ 9 ਵਜੇ ਫਾਈਨਲ ਪੇਪਰ ਭਰ ਕੇ ਕਲਿੱਕ ਹੋਣੇ ਆ, ਤੇ ਉਸ ਤੋਂ ਬਾਅਦ ਹੀ ਤੁਹਾਨੂੰ ਹੁਣ ਨੂਲਾ ਓਸਤਾ ਮਿਲੇਗਾ। ਫਿਰ ਤੁਸੀਂ ਆਪਣੇ ਆਪਣੇ ਕੰਟਰੀ ਦੇ ਵਿੱਚ, ਆਪਣੇ ਆਪਣੇ ਦੇਸ਼ ਦੇ ਵਿੱਚ, ਜਿੱਦਾਂ ਭਾਰਤ ਦੇ ਵਿੱਚ ਦਿੱਲੀ ਅੰਬੈਸੀਆਂ ਦੇ ਵਿੱਚ ਜਾ ਕੇ ਪੇਪਰ ਭਰਨੇ ਆ ਤੇ ਉਸ ਤੋਂ ਬਾਅਦ ਤੁਹਾਨੂੰ ਵੀਜ਼ੇ ਮਿਲਣਗੇ, ਨੂਲਾ ਓਸਤਾ ਕਹਿੰਦੇ ਆ। ਤੇ ਉਸ ਤੋਂ ਬਾਅਦ ਵੀ ਫਿਰ ਬਹੁਤ ਕੰਮ ਪਿਆ, ਸਾਰਾ ਕੁਝ ਸਮਝਾਉਣ ਦੀ ਕੋਸ਼ਿਸ਼ ਕਰੂੰਗਾ ਤੁਹਾਨੂੰ। I hope video ਨੂੰ ਪੂਰੀ ਦੇਖ ਲਿਓ, ਚੰਗੀ ਤਰ੍ਹਾਂ ਸਮਝ ਲਿਓ ਤਾਂ ਕਿ ਤੁਹਾਨੂੰ ਕੋਈ ਮੁਸ਼ਕਿਲ ਨਾ ਆਵੇ ਤੇ ਤੁਸੀਂ ਆਪਣਾ ਪ੍ਰੋਸੈਸ ਬਿਲਕੁਲ ਸਹੀ ਤਰੀਕੇ ਦੇ ਨਾਲ ਕਰ ਸਕਦੇ ਹੋ, ਕਿਉਂਕਿ ਤੁਹਾਡੀ ਇੱਕ ਗਲਤੀ, ਜਲਦਬਾਜ਼ੀ ਤੁਹਾਡੇ ਸਾਰੇ ਪੇਪਰ ਖਰਾਬ ਕਰ ਸਕਦੀ ਹੈ ਜੀ। ਹਾਂਜੀ, ਤੇ ਇਹਦੇ ਬਾਰੇ ਆਪਾਂ ਗੱਲ ਕਰਦੇ ਹਾਂ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਇਟਲੀ ਨੇ 2028 ਤੱਕ ਦੇ ਆਪਣੇ ਸਾਰੇ ਹੀ ਫਲੂਸੀ ਐਲਾਨੀ ਹੋਈ ਆ, ਕਿਹੜੇ ਕਿਹੜੇ ਸਾਲ ਦੇ ਵਿੱਚ ਕਿੰਨੇ ਕਿੰਨੇ ਬੰਦੇ ਚਾਹੀਦੇ ਆ। ਸੋ ਉਸੇ ਤਰ੍ਹਾਂ 2026 ਦੇ ਵਿੱਚ ਵੀ ਇਹਨਾਂ ਨੇ 1,64,000 ਬੰਦਾ ਚਾਹੀਦਾ ਇਹਨਾਂ ਨੂੰ। ਸੋ ਜਿਹਦੇ ਅਲੱਗ-ਅਲੱਗ ਕੈਟਾਗਰੀ ਚ ਆ, ਜਿੱਦਾਂ ਨਾਨ ਸੀਜ਼ਨਲ, ਸੀਜ਼ਨਲ, ਔਰ ਇਹਨਾਂ ਨੂੰ ਹੁਣ ਇਸ ਵਾਰ ਐਡ ਕੀਤੀ ਹੈ ਇਹਨਾਂ ਨੇ ਨੈਨੀ ਦੇ ਲਈ। ਜਿੱਦਾਂ ਹੁਣ ਘਰ ਦੇ ਵਿੱਚ ਕੇਅਰ ਟੇਕਰ ਹੁੰਦਾ ਸੀ ਪਹਿਲਾਂ ਤਾਂ ਜਿਹੜੇ ਓਲਡ ਏਜ ਵਾਲੇ ਸੀ, ਇਸ ਵਾਰ ਇਹਨਾਂ ਨੇ ਨੈਨੀ ਬੱਚਿਆਂ ਦੇ ਲਈ ਵੀ ਕਰਤਾ ਕਿ ਜਿਨ੍ਹਾਂ ਦੇ ਬੱਚਿਆਂ ਦੀ ਦੇਖਭਾਲ ਕਰਨੀ ਹੈ। ਹਾਂਜੀ, ਉਹਨਾਂ ਦੇ ਲਈ ਇਹਨਾਂ ਨੂੰ ਹਰੇਕ ਸਾਲ 10,000 ਵਰਕਰ ਚਾਹੀਦਾ ਹੋਏਗਾ ਜਿਹੜਾ ਬੱਚਿਆਂ ਦੇ ਲਈ ਦੇਖਭਾਲ ਕਰੇਗਾ, ਤੇ ਇਹ ਕੋਟਾ ਵੀ ਐਡ ਕੀਤਾ। ਤੇ ਬਾਕੀ ਹੁਣ ਜਿਹੜੇ ਦੂਜੇ ਆ ਤੇ ਉਹਨਾਂ ਦੇ ਹੁਣ 12 ਤਰੀਕ ਨੂੰ ਪੇਪਰ ਨਿਕਲਣੇ ਆ ਜੀ। 12 ਤਰੀਕ ਨੂੰ ਤੁਹਾਡੇ ਹੁਣ ਕਲਿੱਕ ਹੋ ਜਾਣੇ, ਡੇਟ ਆ ਗਈ ਆ ਤੁਹਾਡੀ ਵੀ, ਬਹੁਤ ਬੇਸਬਰੀ ਨਾਲ ਤੁਸੀਂ ਇੰਤਜ਼ਾਰ ਕਰਦੇ ਸੀ, ਸਾਰਿਆਂ ਨੂੰ ਪਤਾ ਹੀ ਆ। ਸੋ ਹੁਣ 11 12 ਜਨਵਰੀ ਨੂੰ ਇਹ ਦਿਨ ਤੁਹਾਡੇ 9 ਵਜੇ ਸਵੇਰੇ ਸਵੇਰੇ ਕਲਿੱਕ ਹੋਣੇ ਸਟਾਰਟ ਹੋ ਜਾਣੇ ਤੇ ਜਲਦੀ ਜਲਦੀ ਫਿਰ ਤੁਸੀਂ ਆਪਣੇ ਮਾਲਕਾਂ ਦੇ ਨਾਲ ਰਾਬਤਾ ਰੱਖਿਓ, ਕਿਉਂਕਿ ਏਜੰਟਾਂ ਦੇ ਨਾਲ ਰਾਬਤਾ ਰੱਖਿਓ ਤਾਂ ਕਿ ਤੁਹਾਨੂੰ ਕੋਈ ਪ੍ਰੋਬਲਮ ਨਾ ਆਵੇ, ਕਿਉਂਕਿ ਫੇਸ ਕਰਨੀ ਪੈ ਰਹੀ ਹੈ ਪ੍ਰੋਬਲਮਾਂ ਬਹੁਤ ਜਾ ਕੇ ਅੱਗੇ। ਇਹ ਨਹੀਂ ਹੈਗਾ ਪੇਪਰ ਨਿਕਲੇ ਵਾਲੇ ਤਾਂ ਉਸ ਤੋਂ ਬਾਅਦ ਤੁਹਾਨੂੰ ਕੁਝ ਵੀ ਪ੍ਰੋਬਲਮ ਨਹੀਂ ਆਣੀ। ਸੋ ਉਹਦੇ ਬਾਰੇ ਵੀ ਮੈਂ ਸਾਰਾ ਕੁਝ ਸਮਝਾਉਣ ਦੀ ਕੋਸ਼ਿਸ਼ ਕਰੂੰਗਾ। ਸਭ ਤੋਂ ਪਹਿਲਾਂ ਅਗਰ ਤੁਹਾਡੇ ਪੇਪਰ ਨਿਕਲ ਆਉਂਦੇ ਆ, ਤੁਹਾਨੂੰ ਪੇਪਰ ਜਮ੍ਹਾਂ ਕਰਾਉਣੇ ਪੈਂਦੇ ਆ ਆਪਣੀ ਐਮਬੈਸੀ ਦੇ ਵਿੱਚ। ਉੱਥੇ ਕੀ ਹੁੰਦਾ ਕਿ ਹੁਣ ਟੋਟਲ ਹੀ ਇਮੀਗ੍ਰੇਸ਼ਨ ਚੇਂਜ ਹੋ ਗਿਆ। ਪਹਿਲਾਂ ਹੁੰਦਾ ਸੀ ਨੂਲਾ ਓਸਤਾ ਹੈਗਾ ਜੀ, ਚਲੋ ਜੀ ਗੱਲ ਖਤਮ, ਮੁੜ ਕੇ ਕੋਈ ਕੁਛ ਨਹੀਂ ਸੀ ਪੁੱਛਦਾ, ਐਮਬੈਸੀਆਂ ਵੀ ਦੜਾਦੜ ਵੀਜ਼ੇ ਲਾ ਦਿੰਦੇ, ਤੁਸੀਂ ਪਹੁੰਚ ਜਾਂਦੇ ਸੀ ਇਟਲੀ। ਪਰ ਇਸ ਟਾਈਮ ਦੇ ਉੱਪਰ ਬਹੁਤ ਜ਼ਿਆਦਾ ਸਖਤਾਈ ਹੋਈ ਹੋਈ ਆ, ਬਹੁਤ ਜ਼ਿਆਦਾ ਪੁੱਛਗਿੱਛ ਹੋ ਰਹੀ ਆ। ਜਦੋਂ ਵੀ ਤੁਹਾਡਾ ਨੂਲਾ ਓਸਤਾ ਅੰਬੈਸੀ ਦੇ ਵਿੱਚ ਜਮ੍ਹਾਂ ਹੁੰਦੇ, ਤੁਹਾਡੇ ਡਾਕੂਮੈਂਟ ਜਮ੍ਹਾਂ ਹੁੰਦੇ ਆ, ਤਾਂ ਅੰਬੈਸੀ ਹਮੇਸ਼ਾ ਹੀ ਤੁਹਾਡੇ ਓਨਰ ਨੂੰ, ਜਿਹੜਾ ਤੁਹਾਡਾ ਮਾਲਕ ਹੁੰਦਾ ਇਟਲੀ ਦੇ ਵਿੱਚ ਜਿਹਦੇ ਕੋਲ ਤੁਸੀਂ ਜਾਣਾ, ਉਹਨੂੰ ਇਨਫੋਰਮ ਕਰਦੀ ਹੈ, ਉਹਦੇ ਨਾਲ ਕੰਟੈਕਟ ਕਰਦੀ ਹੈ ਕਿ ਵਾਕਈ ਹੀ ਤੇਰਾ ਬੰਦਾ ਹੈ, ਤੈਨੂੰ ਇਸ ਬੰਦੇ ਦੀ ਜ਼ਰੂਰਤ ਆ। ਸੋ ਅਗਰ ਉਹ ਮਾਲਕ ਉਹਨਾਂ ਨਾਲ ਕੰਟੈਕਟ ਕਰਦਾ, ਕੋਆਪਰੇਟ ਕਰਦਾ ਕਿ ਹਾਂ ਮੇਰਾ ਬੰਦਾ, ਮੈਨੂੰ ਜ਼ਰੂਰਤ ਆ, ਉਹ ਤੋਂ ਕੋਈ ਡਾਕੂਮੈਂਟ ਪ੍ਰੋਵਾਈਡ ਕਰਨਾ ਹੁੰਦਾ ਜਾਂ ਲੈਣਾ ਹੁੰਦਾ ਜਾਂ ਦੇਣਾ ਹੁੰਦਾ, ਅਗਰ ਉਹ ਪੂਰਾ ਕੋਆਪਰੇਟ ਕਰਦਾ ਮਾਲਕ ਤਾਂ ਹੀ ਵੀਜ਼ਾ ਮਿਲਦਾ, ਨਹੀਂ ਵੀਜ਼ਾ ਨਹੀਂ ਮਿਲਦਾ। ਬਹੁਤ ਕੇਸਿਸ ਸਾਹਮਣੇ ਵੀ ਆ ਗਿਆ ਕਿ ਲੋਕਾਂ ਦੇ ਪੈਸੇ ਖਰਾਬ ਹੋਏ ਆ, ਕਿਉਂਕਿ ਏਜੰਟ ਪਹਿਲਾਂ ਹੀ nulla osta ਆਉਣ ਤੇ ਪੈਸੇ ਲੈ ਲੈਂਦੇ ਆ, ਪਰ ਬਾਕੀ ਬਾਅਦ ਦੇ ਵਿੱਚ ਕੇਸ ਖਰਾਬ ਹੋ ਜਾਂਦਾ, ਕਿਉਂਕਿ ਜਿਹੜੇ ਮਾਲਕ ਹੁੰਦੇ ਆ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਇਹ ਸਾਡੇ ਪੇਪਰਾਂ ਤੇ ਬੰਦਾ ਆ ਰਿਹਾ, ਸੋ ਉਹਨਾਂ ਨਾਲ ਕੋਆਪਰੇਟ ਨਹੀਂ ਕਰਦੇ। ਸੋ ਇਹ ਗਲਤੀ ਤੁਸੀਂ ਨਾ ਕਰੋ, ਆਪਣੇ ਓਨਰ ਦੇ ਨਾਲ, ਮਾਲਕ ਦੇ ਨਾਲ ਔਰ ਜਿਹੜਾ ਤੁਹਾਡਾ ਏਜੰਟ ਹੋਊਗਾ ਉਹਦੇ ਟੱਚ ਦੇ ਵਿੱਚ ਰਹੋ ਤੇ ਉਹਨੂੰ ਪਤਾ ਕਰਦੇ ਰਹੋ ਕੀ ਹੋਣਾ ਅੱਗੇ, ਕੀ ਕਰਨਾ, ਤੇ ਇਹ ਨਾ ਹੋਵੇ ਕਿ ਤੁਹਾਨੂੰ ਵੀ ਪੈਸੇ ਵੀ ਜਾਣ ਤੇ ਤੁਹਾਨੂੰ ਐਂਟਰੀ ਵੀ ਨਾ ਮਿਲੇ। ਉਸ ਤੋਂ ਬਾਅਦ ਇਟਲੀ ਪਹੁੰਚ ਕੇ ਵੀ ਪ੍ਰੋਬਲਮ ਆ ਰਹੀ ਹੈ। ਇਟਲੀ ਪਹੁੰਚਦੇ ਸਾਰ ਜਦੋਂ ਏਅਰਪੋਰਟ ਤੋਂ ਬਾਹਰ ਆਉਂਦੇ, ਉੱਥੇ ਵੀ ਇਮੀਗ੍ਰੇਸ਼ਨ ਵਾਲੇ ਤੁਹਾਡੇ ਮਾਲਕ ਨਾਲ ਗੱਲ ਕਰਨ ਦਾ ਪ੍ਰਸਤਾਵ ਰੱਖਦੇ ਆ ਕਿ ਆਪਣੇ ਮਾਲਕ ਨਾਲ ਗੱਲ ਕਰਾ, ਉਹਦਾ ਐਡਰੈਸ ਕੀ ਆ, ਕੀ ਹੈ ਕੀ ਨਹੀਂ, ਜਾਂ ਖੁਦ ਕਾਲ ਲਾ ਲੈਂਦੇ ਆ, ਉਹਨੂੰ ਪੁੱਛਦੇ ਆ ਕਿ ਤੇਰਾ ਬੰਦਾ ਆਇਆ, ਕਿ ਇਹ ਵਾਕਈ ਹੀ ਤੇਰਾ ਬੰਦਾ, ਤੂੰ ਜਾਣਦਾ ਹੈ ਜਾਂ ਤੂੰ ਪੇਪਰ ਭਰੇ ਆ, ਤੇ ਇਸ ਤਰ੍ਹਾਂ ਦੇ ਵੀ ਕੇਸ ਸਾਹਮਣੇ ਆ ਰਹੇ ਆ। ਸੋ ਇਹ ਚੀਜ਼ਾਂ ਤੋਂ ਤੁਸੀਂ ਅਵੇਅਰ ਰਹੋ, ਉਸ ਤੋਂ ਬਾਅਦ ਹੀ ਤੁਸੀਂ ਇਟਲੀ ਦੇ ਵਿੱਚ ਆ ਸਕਦੇ ਆ, ਪੇਪਰ ਲੈ ਸਕਦੇ ਆ, ਫਿਰ ਹੀ ਅਗਲਾ ਕਾਰਵਾਈ ਸਟਾਰਟ ਹੋਊਗੀ। ਪਹਿਲਾਂ ਇਹ ਜਿਹੜੇ ਦੋ ਪ੍ਰੋਸੈਸ ਆ, ਦੋ ਕੰਮ ਆ, ਇਹ ਤੁਸੀਂ ਜ਼ਰੂਰੀ ਆਪਣੇ ਯਾਦ ਨਾਲ ਕਰ ਲਿਓ, ਆਪਣੇ ਮਾਲਕ ਤੇ ਆਪਣੇ ਏਜੰਟ ਨੂੰ ਇਹ ਚੀਜ਼ਾਂ ਜ਼ਰੂਰ ਦੱਸ ਦਿਓ। ਤੇ ਉਸ ਤੋਂ ਬਾਅਦ ਗੱਲ ਕਰ ਲਈਏ ਜੀ ਹੁਣ ਜਿਹੜੇ ਇਹ ਵੀਜ਼ੇ ਲੱਗਣੇ ਆ, ਜਿੰਨੀ ਵੀ ਇਹ 2026 ਦੀ ਇਹਨਾਂ ਨੇ ਕੋਟਾ ਆਧਾਰਿਤ ਕੀਤਾ ਹੋਇਆ, ਹੁਣ ਇਹਦੇ ਵਿੱਚ ਇੱਕ ਨੈਨੀ ਦਾ ਵਿੱਚ ਐਡ ਕੀਤਾ ਬੱਚਿਆਂ ਦੀ ਕੇਅਰ ਦਾ। ਤੁਹਾਨੂੰ ਪਤਾ ਹੈ ਕਿ ਇਟਲੀ ਦੇ ਵਿੱਚ ਨਹੀਂ ਸਰਦਾ, ਹਸਬੈਂਡ ਵਾਈਫ ਦੋਨਾਂ ਨੂੰ ਜੌਬ ਕਰਨੀ ਪੈਂਦੀ ਹੈ ਤੇ ਬੱਚੇ ਛੋਟੇ ਹੁੰਦੇ ਆ ਤੇ ਮਾਂ ਨੂੰ ਹਮੇਸ਼ਾ ਘਰੇ ਰਹਿਣਾ ਪੈਂਦਾ ਸੀਗਾ। ਸੋ ਉਹਨਾਂ ਦਾ ਕਈਆਂ ਦਾ ਬਿਜ਼ਨਸ ਜ਼ਿਆਦਾ ਵੱਡਾ ਹੁੰਦਾ ਹੈ ਕਿ ਦੋਨਾਂ ਦੇ ਬਿਨਾਂ ਨਹੀਂ ਰਿਹਾ ਜਾਂਦਾ, ਕੰਮ ਕਰਨਾ ਹੀ ਪੈਂਦਾ ਦੋਨਾਂ ਨੂੰ। ਸੋ ਲੇਕਿਨ ਬੱਚੇ ਦੇ ਲਈ ਕੋਈ ਵੀ ਨਹੀਂ ਹੈਗਾ। ਸੋ ਇਸ ਲਈ ਉਹਨਾਂ ਨੇ ਇੱਕ ਕੋਟਾ ਨਿਰਧਾਰਤ ਕੀਤਾ ਕਿ ਹੁਣ ਤੁਸੀਂ ਆਪਣੇ ਨੈਨੀ ਨੂੰ ਬੁਲਾ ਸਕਦੇ ਆ ਇਸ ਵਰਕ ਵੀਜ਼ੇ ਤੇ, ਤੇ ਉਹਦੇ ਲਈ ਵੀ ਸੇਮ ਰਿਕੁਆਇਰਮੈਂਟ ਹੋਏਗੀ, ਸੇਮ ਡਾਕੂਮੈਂਟ ਹੀ ਲੱਗਣਗੇ ਔਰ ਤੁਹਾਡੀ ਸੈਲਰੀ ਦੇਖੀ ਜਾਏਗੀ, ਵਧੀਆ ਹੋਏਗੀ, ਜੌਬ ਕੰਟਰੈਕਟ ਤੁਹਾਨੂੰ ਮਾਲਕ ਦੇਵੇਗਾ ਤੇ ਬੱਚੇ ਦੀ ਤੁਸੀਂ ਕੇਅਰ ਕਰਨੀ ਆ। ਉਹਦੇ ਲਈ ਤੁਹਾਨੂੰ ਇੰਡੀਆ ਤੋਂ ਕੋਈ ਨਾ ਕੋਈ ਐਕਸਪੀਰੀਅੰਸ ਉਸਦਾ ਹੋਣਾ ਜ਼ਰੂਰੀ ਆ, ਕਿਤੇ ਨਾ ਕਿਤੇ ਤੁਸੀਂ ਉਹ ਕੋਰਸ ਜਾਂ ਕੁਝ ਵੀ ਉਹ ਕੀਤਾ ਹੋਣਾ ਚਾਹੀਦਾ। ਪਰ ਇਹਦੇ ਲਈ ਇਹ ਨਹੀਂ ਹੈਗਾ ਕਿ ਹਾਂਜੀ ਤੁਹਾਨੂੰ ਸੈਲਰੀ ਸਲਿੱਪਾਂ ਚਾਹੀਦੀਆਂ, ਤੁਹਾਨੂੰ ਪੂਰਾ ਹੀ ਕੰਟਰੈਕਟ ਚਾਹੀਦਾ। ਅਕਸਰ ਇਹ ਹੁੰਦਾ ਨਾ ਕਿ ਅਮਰੀਕਾ ਕੈਨੇਡਾ 'ਚ ਜਿੱਦਾਂ ਇਹ ਲੱਗਦੇ ਸੀਗੇ ਵੀ ਜੇ ਉੱਥੇ ਪੂਰਾ ਪ੍ਰੋਪਰ ਤੁਹਾਡਾ ਕੀ ਕਿੱਥੇ ਕੰਮ ਕਰਦੇ ਸੀ, ਪੇ ਸਲਿੱਪਾਂ ਤੱਕ ਵੀ ਮੰਗੀਆਂ ਜਾਂਦੀਆਂ ਸੀ, ਪਰ ਇਸ ਦੇ ਵਿੱਚ ਨਹੀਂ, ਜਸਟ ਤੁਹਾਡੇ ਕੋਲ ਐਕਸਪੀਰੀਅੰਸ ਹੋਣਾ ਜ਼ਰੂਰੀ ਆ। ਤੇ ਇਸ ਤੋਂ ਵਿੱਚ ਤੁਹਾਡਾ ਕੋਈ ਵੀ ਰਿਸ਼ਤੇਦਾਰ ਵੀ ਇਸ ਕੇਸ ਦੇ ਵਿੱਚ ਤੁਹਾਨੂੰ ਬੁਲਾ ਸਕਦਾ ਉੱਥੇ, ਕਿਉਂਕਿ ਇਹਦੇ ਵਿੱਚ ਇਹ ਨਹੀਂ ਹੈਗਾ ਕਿ ਇਕੱਲੇ ਇਟਾਲੀਅਨ ਲੋਕ ਹੀ, ਗੋਰੇ ਹੀ ਤੁਹਾਨੂੰ ਬੁਲਾਉਣਗੇ। ਅਗਰ ਇਟਾਲੀਅਨ ਤੁਹਾਡਾ ਕੋਈ ਰਿਸ਼ਤੇਦਾਰ ਹੈਗਾ ਇਟਲੀ ਦੇ ਵਿੱਚ, ਉਹਦੇ ਕੋਲ ਪੇਪਰ ਹੈਗੇ ਆ, ਉੱਥੇ ਦਾ ਸਿਟੀਜ਼ਨ ਹੈਗੀ ਆ ਉਹਦੇ ਕੋਲ, ਸੋ ਉਹ ਤੁਹਾਨੂੰ ਬੁਲਾ ਸਕਦਾ, ਤੁਹਾਡੇ ਲਈ ਈਜ਼ੀਬਲ ਹੈਗਾ ਕਿ ਉਹਦੇ ਥਰੂ ਤੁਸੀਂ ਜਾ ਸਕਦੇ ਹੋ। ਤਾਂ ਹਰੇਕ ਸਾਲ ਇਹ 10,000 ਬੰਦਿਆਂ ਨੂੰ ਬੁਲਾਏਗਾ, 10,000 ਇਹਦੇ ਕੋਟੇ 'ਚ ਐਡ ਕੀਤਾ, ਇਹ ਨਵਾਂ ਕੀਤਾ ਇਸ ਵਾਰ, ਨਹੀਂ ਪਹਿਲਾਂ ਤਾਂ ਕੇਅਰ ਟੇਕਰ ਦਾ ਤੁਹਾਨੂੰ ਪਤਾ ਹੁੰਦਾ ਹੀ ਸੀ। ਔਰ ਇਟਲੀ ਦੇ ਵਿੱਚ ਜਿਹੜਾ ਯੂਥ ਆ, ਉਹ ਤਕਰੀਬਨ ਤਕਰੀਬਨ ਇੱਥੋਂ ਮੂਵ ਵੀ ਹੋ ਰਿਹਾ ਤੇ ਇੱਥੇ ਓਲਡ ਏਜ ਥੋੜੇ ਜ਼ਿਆਦਾ ਹੈ, ਉਹਨਾਂ ਦੀ ਗਿਣਤੀ ਜ਼ਿਆਦਾ, ਤੇ ਉਹਦੇ ਕਰਕੇ ਉਹ ਵੀਜ਼ੇ ਲੱਗਦੇ। ਨਾਲ ਨਾਲ ਹੁਣ ਇਹਨੂੰ ਬੱਚਿਆਂ ਦੇ ਨੂੰ ਵੀ ਐਡ ਕੀਤਾ ਕਿ ਤਾਂ ਕਰਕੇ ਮੀਆਂ ਬੀਬੀ ਦੋਨੋਂ ਹਸਬੰਡ ਵਾਈਫ ਜੌਬ ਕਰ ਸਕਣ ਤੇ ਉਹਨਾਂ ਦੇ ਪਿੱਛੇ ਬੱਚੇ ਦੀ ਕੇਅਰ ਕੀਤੀ ਜਾ ਸਕੇ। ਸੋ ਇਹ ਨਵਾਂ ਐਡ ਕੀਤਾ। ਤਾਂ ਇਹਦੇ ਬਾਰੇ ਅਗਰ ਤੁਸੀਂ ਕੁਝ ਵੀ ਹੋਰ ਪੁੱਛਣਾ ਹੋਇਆ ਜਾਂ ਦੱਸਣਾ ਹੋਇਆ ਜਾਂ ਕੁਝ ਸਮਝ ਨਹੀਂ ਲੱਗੀ ਹੋਏ, ਤਾਂ ਤੁਸੀਂ ਕਮੈਂਟ ਕਰ ਸਕਦੇ ਆ। ਪਰ ਇਸ ਵਾਰ ਜਿਹੜੀ ਇਹ ਆ, ਇਹਦੀ ਫਲੂਸੀ ਭਰ ਹੋ ਗਿਆ, ਕਿਉਂਕਿ ਤੁਹਾਨੂੰ ਪਤਾ ਹੈ ਅਕਤੂਬਰ ਤੇ ਦਸੰਬਰ ਤੱਕ ਚੱਲਦਾ ਰਿਹਾ। ਤੇ ਹੁਣ ਜਿਹੜੀਆਂ ਵੀ ਅਗਲੀਆਂ ਡੇਟਾਂ ਆਉਣਗੀਆਂ, ਤੁਸੀਂ ਅਗਲੇ ਕੋਟੇ ਦੇ ਵਿੱਚ ਭਰ ਸਕਦੇ ਆ। ਬਹੁਤ ਜਲਦ ਉਹ ਵੀ ਐਲਾਨਣਗੇ, ਸੋ ਉਹਦੇ ਵਿੱਚ ਆਪਾਂ ਤੁਹਾਨੂੰ ਨਾਲ ਦੀ ਨਾਲ ਅਪਡੇਟ ਕਰ ਦਵਾਂਗੇ। ਉਹਦੇ ਲਈ ਤੁਹਾਨੂੰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਜਿਹੜੀ ਵੀ ਨਵੀਂ ਅਪਡੇਟ ਆਏਗੀ, ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਔਰ ਬਾਕੀ ਤੁਸੀਂ ਕੁਝ ਕਹਿਣਾ ਹੋਇਆ, ਪੁੱਛਣਾ ਹੋਇਆ, ਦੱਸਣਾ ਹੋਇਆ, ਜਰੂਰ ਕਮੈਂਟ ਕਰਿਓ। ਵੀਡੀਓ ਜ਼ਿਆਦਾ ਜ਼ਿਆਦਾ ਲਾਈਕ ਕਰ ਦਿਓ, ਤੁਹਾਡਾ ਆਪਣਾ ਚੈਨਲ ਆ।